PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। Ajj Ki Hoea programme ਦੇ ਵਿੱਚ ਗੱਲਬਾਤ ਕਰਾਂਗੇ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲਾਂ ਗੱਲ ਮੌਸਮ ਦੀ ਕਰ ਲੈਂਦੇ ਹਾਂ। ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ 15 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਨਾਲ ਇਹ ਗੱਲ ਕਹੀ ਹੈ ਕਿ ਧੁੰਦ ਆਉਂਦੀ 7 ਜਨਵਰੀ ਤੱਕ ਪੰਜਾਬ ਦੇ ਵਿੱਚ ਛਾਈ ਰਹੇਗੀ। ਨਾਲ ਇਹ ਗੱਲ ਵੀ ਕਹੀ ਹੈ ਕਿ 7 ਜਨਵਰੀ ਤੋਂ ਬਾਅਦ ਬੱਦਲਵਾਈ ਦਿਖੇਗੀ ਤੇ 9 ਜਨਵਰੀ ਨੂੰ ਜੋ ਹੈ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਹੋਏਗੀ, ਜਿਸ ਤੋਂ ਬਾਅਦ ਮੌਸਮ ਖੁੱਲਣ ਦੀ ਸੰਭਾਵਨਾ, ਯਾਨੀ ਕਿ ਧੁੱਪ ਦੀਆਂ ਕਿਰਨਾਂ ਫਿਰ ਤੁਹਾਡੇ ਤੱਕ ਪਹੁੰਚਣਗੀਆਂ। ਠੰਡ ਤੋਂ ਲਗਾਤਾਰ ਜਿੱਥੇ ਪਾਲਾ ਬਜ਼ੁਰਗਾਂ ਨੂੰ, ਬੱਚਿਆਂ ਨੂੰ ਛੱਡਦਾ ਜਾ ਰਿਹਾ, ਸੀਤ ਲਹਿਰ ਲਗਾਤਾਰ ਚੱਲ ਰਹੀ ਹੈ ਤੇ ਇਸ ਦੇ ਨਾਲ ਕਈ ਮੌਤਾਂ ਵੀ ਹੋਈਆਂ ਨੇ। ਜ਼ਿਆਦਾ ਔਖਾ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈ। ਮੌਸਮ ਵਿਭਾਗ ਨਾਲ ਇਹ ਵੀ ਕਿਹਾ ਕਿ ਦਸੰਬਰ ਮਹੀਨੇ ਦੇ ਵਿੱਚ ਆਮ ਤੌਰ ਤੇ ਬਾਰਿਸ਼ ਦੇਖੀ ਜਾਂਦੀ ਹੈ, ਹਰ ਸਾਲ ਦੇਖੀ ਜਾਂਦੀ ਹੈ, ਪਰ ਪਿਛਲੇ ਲੰਘੇ ਸਾਲ ਦਸੰਬਰ ਦੇ ਮਹੀਨੇ ਦੇ ਵਿੱਚ ਬਾਰਿਸ਼ ਨਹੀਂ ਵੇਖੀ ਗਈ, ਜਿਸ ਕਰਕੇ ਇਹ ਜੋ ਦਿਨ ਚੱਲ ਰਹੇ ਨੇ ਇਹ ਜ਼ਿਆਦਾ ਖੁਸ਼ਕੀ ਭਰੇ ਨੇ। ਤੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ 9 ਜਨਵਰੀ ਵਾਲੇ ਦਿਨ ਜੋ ਹੈ ਬਾਰਿਸ਼ ਹੋਏਗੀ ਤੇ 7 ਜਨਵਰੀ ਤੋਂ ਬੱਦਲਵਾਈ ਸ਼ੁਰੂ ਹੋ ਜਾਏਗੀ। shahidkapoor ਦੀ ਇੱਕ ਵੈਬ ਸੀਰੀਜ਼ ਹੈ farzi, ਜਿਸ ਨੂੰ ਸ਼ਾਇਦ ਤੁਸੀਂ ਦੇਖਿਆ ਵੀ ਹੋਵੇਗਾ, ਜਿਸ ਦੇ ਵਿੱਚ ਉਹ ਨਕਲੀ ਕਰੰਸੀ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਐਸ਼ ਵਗੈਰਾ ਕਰਦੇ ਨੇ, ਸਾਰੀ ਕਹਾਣੀ ਚੱਲਦੀ ਹੈ ਤੇ ਕਹਾਣੀ ਦੇ ਅਖੀਰ ਤੇ ਉਹ ਫੜੇ ਵੀ ਜਾਂਦੇ ਨੇ। ਫਿਲਮ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਮੁੰਡਿਆਂ ਨੇ ਨਕਲੀ ਕਰੰਸੀ ਬਣਾਉਣੀ ਸ਼ੁਰੂ ਕਰ ਦਿੱਤੀ। ਤਿੰਨ ਮੁੰਡੇ ਨੌਜਵਾਨ ਨੇ, ਇੱਕ ਦਾ ਨਾਮ ਸੋਹਨ ਸਿੰਘ ਹੈ, ਦੂਸਰੇ ਦਾ ਨਾਮ ਮਨਦੀਪ ਤੇ ਤੀਸਰੇ ਦਾ ਨਾਮ ਬਖਤੌਰ ਸਿੰਘ। ਤਿੰਨਾਂ ਦੇ ਵਿੱਚੋਂ ਦੋ ਨੌਜਵਾਨ ਫੜੇ ਗਏ ਨੇ ਤੇ ਤੀਜੇ ਦੀ ਭਾਲ ਅਜੇ ਜਾਰੀ ਹੈ। ਲੁਧਿਆਣੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਮੁੰਡੇ 100 ਤੇ 200 ਰੁਪਏ ਦੇ ਨੋਟ ਫੇਕ ਤਿਆਰ ਕਰ ਰਹੇ ਸੀ ਤੇ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਸੀ ਜਗਰਾਉਂ ਪੁਲ ਦੇ ਕੋਲ ਤੇ ਉਸ ਸਮੇਂ ਇਹਨਾਂ ਦੀ ਗ੍ਰਿਫਤਾਰੀ ਹੋਈ ਤੇ ਇਹਨਾਂ ਦੇ ਕੋਲੋਂ 5,10,000 ਨਕਲੀ ਨੋਟਾਂ ਦਾ ਕੈਸ਼ ਵੀ ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਜਿੱਥੋਂ ਇਹ ਨੋਟ ਪ੍ਰਿੰਟ ਕਰਦੇ ਸੀ ਉਹ ਪ੍ਰਿੰਟਰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਤੀਸਰੇ ਮੁਲਜ਼ਮ ਬਖਤੌਰ ਸਿੰਘ ਦੀ ਭਾਲ ਲਗਾਤਾਰ ਜਾਰੀ ਹੈ। ਸ਼ੁਰੂਆਤੀ ਜਾਣਕਾਰੀ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਪੁਲਿਸ ਨੇ ਜਦੋਂ ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਕਿ ਇਹ ਤੁਹਾਨੂੰ ਆਈਡੀਆ ਕਿਵੇਂ ਆਇਆ, ਤਾਂ ਇਹਨਾਂ ਨੇ ਦੱਸਿਆ ਕਿ shahidkapoor ਦੀ ਫਿਲਮ farzi ਦੇਖੀ ਸੀ, ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਕੀਤਾ ਤੇ ਮਾਰਕੀਟ ਦੇ ਵਿੱਚ ਉਹਨਾਂ ਨੇ 100 ਤੇ 200 ਦੇ ਨੋਟ ਚਲਾਏ ਵੀ ਨੇ। ਹੁਣ ਪੁਲਿਸ ਉਹਨਾਂ ਦੇ ਕੋਲੋਂ ਹੋਰ ਜਾਣਕਾਰੀ ਲੈ ਰਹੀ ਹੈ ਕਿ ਤੁਸੀਂ ਕਿੰਨੀ ਰਕਮ ਜੋ ਹੈ ਵਰਤੀ ਹੈ ਨਕਲੀ ਨੋਟਾਂ ਦੇ ਵਜੋਂ ਤੇ ਮਾਰਕੀਟ ਦੇ ਵਿੱਚ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਸਕੇ ਕਿ ਇੰਨੇ ਕਰੀਬ ਨਕਲੀ ਨੋਟ ਘੁੰਮ ਰਹੇ ਨੇ। ਅੱਜ ਸਵੇਰੇ ਸਵੇਰੇ mohali ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। balongi ਇਲਾਕੇ ਦੇ ਵਿੱਚ ਅੱਤਵਾਦੀ ਗੈਂਗਸਟਰ ਦੇ ਇੱਕ ਸਾਥੀ ਸ਼ਰਨਜੀਤ ਸਿੰਘ ਦਾ ਐਨਕਾਊਂਟਰ ਕੀਤਾ ਗਿਆ। ਪੁਲਿਸ ਨੂੰ ਇਹ ਜਾਣਕਾਰੀ ਸੀ, ਖੂਫੀਆ ਜਾਣਕਾਰੀ ਸੀ ਕਿ ਹਰਿੰਦਰ ਸਿੰਘ ਰਿੰਦਾ ਜੋ ਕਿ ਪਾਕਿਸਤਾਨ ਦੇ ਵਿੱਚ ਰਹਿ ਰਿਹਾ ਤੇ ਲਗਾਤਾਰ ਹਥਿਆਰਾਂ ਦੀ ਤਸਕਰੀ ਬਾਰਡਰ ਤੋਂ ਕਰ ਰਿਹਾ ਡਰੋਨ ਦੇ ਜ਼ਰੀਏ, ਉਸ ਨੂੰ ਕਾਬੂ ਕੀਤਾ ਗਿਆ ਤੇ ਇਹ ਫਿਰ ਗੋਲੀ ਮਾਰ ਕੇ ਉਸ ਦੇ ਲੱਤ ਤੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਉਹਨੂੰ ਘੇਰਾ ਪਾਇਆ ਗਿਆ ਸੀ, ਪਰ ਉਸਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕੀਤੀ ਗਈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਸ ਨੂੰ ਪਹਿਲਾਂ ਵੀ ਸ਼ਰਨਜੀਤ ਤੇ ਅਪਰਾਧੀ ਤੇ ਕਈ ਤਰ੍ਹਾਂ ਦੇ ਮਾਮਲੇ ਦਰਜ ਸੀ, ਲਗਾਤਾਰ ਇਸ ਦੀ ਭਾਲ ਜਾਰੀ ਸੀ ਤੇ ਖੂਫੀਆ ਇਨਪੁਟ ਮਿਲਣ ਤੋਂ ਬਾਅਦ ਅੱਜ ਸਵੇਰੇ ਸਵੇਰੇ mohali ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ। ਨਾਲ ਬਟਾਲਾ ਦੀ ਪੁਲਿਸ ਵੀ ਸੀ, ਸਾਂਝੇ ਤੌਰ ਤੇ ਇਹ ਆਪਰੇਸ਼ਨ ਚਲਾਇਆ ਗਿਆ। ਜਿਹੜਾ ਮੁਲਜ਼ਮ ਹੈ ਸ਼ਰਨਜੀਤ ਸਿੰਘ, ਉਹ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ, ਜਿਸ ਤੋਂ ਬਾਅਦ ਹੁਣ ਅੱਗੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ ਕਿ ਕਿਵੇਂ ਬਾਰਡਰ ਪਾਰ ਡਰੋਨ ਦੇ ਜ਼ਰੀਏ ਹਥਿਆਰਾਂ ਦੀ ਤਸਕਰੀ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਸੀ। ਅੱਗੇ ਗੱਲ ਪੰਜਾਬ ਸਰਕਾਰ ਦੇ ਮੰਤਰੀ ਅਮਨ ਅਰੋੜਾ ਦੀ ਕਰ ਲੈਂਦੇ ਆ। ਅੱਜ ਕੱਲ੍ਹ ਬੜੀਆਂ ਸੁਰਖੀਆਂ ਦੇ ਵਿੱਚ ਨੇ, ਵਿਵਾਦਾਂ ਦੇ ਵਿੱਚ ਨੇ ਤੇ ਮੁਸ਼ਕਿਲਾਂ ਇਹਨਾਂ ਦੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਸੰਗਰੂਰ ਅਦਾਲਤ ਦੇ ਵੱਲੋਂ ਇੱਕ 15 ਸਾਲ ਪੁਰਾਣੇ ਮਾਮਲੇ ਦੇ ਵਿੱਚ ਜ਼ਮੀਨੀ ਜਾਇਦਾਦ ਵਾਲੇ ਕੇਸ ਦੇ ਵਿੱਚ ਇਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਸੀ ਤੇ ਇਸ ਸਭ ਦੇ ਵਿੱਚ ਹਾਲੇ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਧਾਨ ਸਭਾ ਦੇ Speaker ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਪੱਤਰ ਲਿਖ ਕੇ ਇਹਨਾਂ ਦੀ ਮੈਂਬਰਸ਼ਿਪ ਰੱਦ ਕਰਨ ਦੇ ਲਈ ਕਿਹਾ ਗਿਆ ਤੇ ਇਸ ਤੋਂ ਇਲਾਵਾ Punjab and Haryana high court ਦੇ ਸੀਨੀਅਰ ਵਕੀਲ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਤੇ supremecourt ਦੀ ਇੱਕ ਕੇਸ ਦੇ ਹਵਾਲੇ ਦੇ ਜ਼ਰੀਏ ਇਹਨਾਂ ਨੇ ਕਿਹਾ ਕਿ ਅਮਨ ਅਰੋੜਾ ਦੀ ਜੋ ਮੈਂਬਰਸ਼ਿਪ ਹੈ ਵਿਧਾਨ ਸਭਾ ਦੀ, ਉਹ ਰੱਦ ਹੋਣੀ ਚਾਹੀਦੀ ਹੈ। ਇਹਨਾਂ ਕੋਲ ਕੈਬਨਿਟ ਰੈਂਕ ਹੈ, ਉਹ ਕੈਬਨਿਟ ਰੈਂਕ ਇਹਨਾਂ ਕੋਲੋਂ ਵਾਪਸ ਲੈ ਲੈਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਕਿਹਾ ਕਿ ਇਹਨਾਂ ਦੀਆਂ ਜਿਹੜੀਆਂ ਵੀ ਪਾਵਰਸ ਨੇ, ਹਾਲਾਂਕਿ ਆਉਂਦੇ ਸਮੇਂ ਦੇ ਵਿੱਚ ਜੇਕਰ ਕੈਬਨਿਟ ਮੀਟਿੰਗਾਂ ਹੁੰਦੀਆਂ ਨੇ ਤਾਂ ਅਮਨ ਅਰੋੜਾ ਦਾ ਕੋਈ ਹੱਕ ਨਹੀਂ ਬਣਦਾ ਕਿ ਉਹ ਕੈਬਨਿਟ ਮੀਟਿੰਗਾਂ ਦੇ ਵਿੱਚ ਜਾ ਕੇ ਸ਼ਾਮਲ ਹੋਣ। ਤਾਂ ਇਸ ਤੋਂ ਬਾਅਦ ਹੁਣ ਆਉਂਦੇ ਦਿਨਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਅਮਨ ਅਰੋੜਾ ਤੇ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ, ਨਹੀਂ ਤਾਂ ਜਿਹੜੇ Punjab and Haryana high court ਦੇ ਵਕੀਲ ਨੇ ਉਹਨਾਂ ਨੇ ਕਿਹਾ ਕਿ ਅਸੀਂ ਫਿਰ ਲੋਕਾਂ ਦੇ ਪੱਧਰ ਤੇ ਜਨਹਿਤ ਪਟੀਸ਼ਨ ਲੈ ਕੇ ਆਵਾਂਗੇ ਕਿ ਅਮਨ ਅਰੋੜਾ ਤੇ ਕਾਰਵਾਈ ਕੀਤੀ ਜਾਵੇ। ਇੱਕ ਸਵਾਲ ਤੁਹਾਡੇ ਮਨ ਦੇ ਵਿੱਚ ਵੀ ਹੁੰਦਾ ਹੋਣਾ ਹੈ ਕਿ ਲੀਡਰਾਂ ਦੇ ਕੋਲ ਇੰਨਾ ਪੈਸਾ ਆ ਕਿਵੇਂ ਜਾਂਦਾ ਹੈ। ed ਦੇ ਵੱਲੋਂ ਇੱਕ ਸਾਬਕਾ ਵਿਧਾਇਕ ਤੇ ਰੇਡ ਕੀਤੀ ਗਈ ਹੈ, ਦਿਲਬਾਗ ਸਿੰਘ ਉਹਨਾਂ ਦਾ ਨਾਮ ਹੈ ਤੇ haryana ਦੇ ਉਹ ਲੀਡਰ ਨੇ, inalo ਪਾਰਟੀ ਦੇ ਨਾਲ ਸੰਬੰਧਿਤ ਨੇ। ed ਦੇ ਵੱਲੋਂ ਸਵੇਰੇ ਸਵੇਰੇ ਉਹਨਾਂ ਦੇ ਘਰ ਛਾਪੇਮਾਰੀ ਕੀਤੀ ਗਈ ਤੇ ਜਿਸ ਤੋਂ ਬਾਅਦ ਜੋ ਅੰਕੜੇ ਨਿਕਲ ਕੇ ਸਾਹਮਣੇ ਆਏ, ਇੱਕ ਤਾਂ 5 ਕਰੋੜ ਦੀ ਨਕਦੀ ਬਰਾਮਦ ਕੀਤੀ ਗਈ ਹੈ, ਇਸ ਤੋਂ ਇਲਾਵਾ ਵਿਦੇਸ਼ੀ ਹਥਿਆਰ ਬਰਾਮਦ ਕੀਤੇ ਗਏ ਨੇ, 300 ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ, 5 ਕਿਲੋ ਸੋਨਾ ਬਰਾਮਦ ਕੀਤਾ ਗਿਆ ਹੈ ਤੇ ਦੇਸ਼ ਅਤੇ ਵਿਦੇਸ਼ ਦੇ ਵਿੱਚ ਜਿਹੜੀ ਜਾਇਦਾਦ ਇਹਨਾਂ ਦੇ ਵੱਲੋਂ ਬਣਾਈ ਗਈ ਆ ਉਸ ਦੇ ਦਸਤਾਵੇਜ਼ ਵੀ ਬਰਾਮਦ ਕੀਤੇ ਗਏ ਨੇ ਤੇ ਨਾਲ ਇਹ ਗੱਲ ਵੀ ਕਹੀ ਗਈ ਹੈ ਕਿ ਜਿਹੜੇ ਵਿਦੇਸ਼ੀ ਹਥਿਆਰ ਰੱਖੇ ਹੋਏ ਸੀ, ਇਹ ਸਾਰੇ ਗੈਰ ਕਾਨੂੰਨੀ ਸੀ। ਦਿਲਬਾਗ ਸਿੰਘ ਦੇ ਨਾਲ ਜਿਹੜੇ ਉਹਨਾਂ ਦੇ ਦੋ ਹੋਰ ਸਾਥੀ ਨੇ, ਉਹਨਾਂ ਦੇ ਟਿਕਾਣਿਆਂ ਤੇ ਵੀ ਲਗਾਤਾਰ ਰੇਡ ਅਜੇ ਤੱਕ ਜਾਰੀ ਹੈ। inalo ਪਾਰਟੀ ਦੇ ਨਾਲ ਇਹ ਲੀਡਰ ਜੁੜੇ ਹੋਏ ਨੇ ਤੇ ਇਹ ਵੱਡੀ ਐਕਸ਼ਨ ਦੇ ਤੌਰ ਤੇ ਇਸ ਨੂੰ ਦੇਖਿਆ ਜਾ ਸਕਦਾ। ਆਉਂਦੇ ਸਮੇਂ ਦੇ ਵਿੱਚ ਇਸੇ ਸਾਲ ਨਵੰਬਰ ਦੇ ਮਹੀਨੇ ਦੇ ਵਿੱਚ ਹਰਿਆਣੇ ਦੇ ਵਿੱਚ ਚੋਣਾਂ ਹੋਣ ਦੇ ਅਸਾਰ ਨੇ। ਇਲੈਕਸ਼ਨ ਕਮਿਸ਼ਨ ਵੱਡਾ ਐਲਾਨ ਕਰੇਗਾ ਆਉਂਦੇ ਮਹੀਨਿਆਂ ਦੇ ਵਿੱਚ ਤੇ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਲੀਡਰਾਂ ਤੇ ਹੋ ਰਹੀ ਹੈ, ਇਹ ਕਿਤੇ ਨਾ ਕਿਤੇ ਉਹਨਾਂ ਦਾ ਸੱਚ ਆਮ ਲੋਕਾਂ ਦੇ ਵਿੱਚ ਲੈ ਕੇ ਆ ਰਹੇ ਆ, ਜਿਹੜੇ ਆਮ ਲੋਕਾਂ ਦੇ ਵਿੱਚ ਜਾ ਕੇ ਕਹਿੰਦੇ ਆ ਕਿ ਅਸੀਂ ਤੁਹਾਡੇ ਆ, ਅਸੀਂ ਤੁਹਾਡੇ ਵਰਗੇ ਆ ਤੇ ਲੋਕ ਸੇਵਾ ਦੀ ਗੱਲ ਕਰਦੇ ਨੇ, ਪਰ ਲੋਕ ਸੇਵਾ ਕਿਸ ਤਰ੍ਹਾਂ ਦੀ ਇਹ ਹੋ ਰਹੀ ਹੈ? ਇੱਕ ਸਾਬਕਾ ਵਿਧਾਇਕ ਦੇ ਘਰ 5 ਕਰੋੜ ਦੀ ਨਕਦੀ ਮਿਲ ਜਾਵੇ ਤਾਂ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਿਸ ਤਰ੍ਹਾਂ ਦੀ ਲੋਕ ਸੇਵਾ ਹੈ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ Ajj Ki Hoea ਦੇ ਵਿੱਚ ਇੰਨਾ ਹੀ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ PunjabiLinesTV। ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।